ਤਸਵੀਰਾਂ ਜਲਾਲਾਬਾਦ ਦੇ ਮੁਕਸਰ ਰੋਡ ਤੇ ਇੱਕ ਨਿੱਜੀ ਹਸਪਤਾਲ ਤੋਂ ਸਾਹਮਣੇ ਆਈਆਂ ਜਿੱਥੇ ਹਸਪਤਾਲ ਦੇ ਇੱਕ ਸਟਾਫ ਮੈਂਬਰ ਨੂੰ ਜਦ ਬਦਸਲੂਕੀ ਕਰਨ ਦੇ આરોਪਾ ਹੇਠ ਹਸਪਤਾਲ ਮੈਨੇਜਮੈਂਟ ਦੇ ਵੱਲੋਂ ਬਰਖਾਸਤ ਕਰ ਦਿੱਤਾ ਗਿਆ ਤਾਂ ਉਸ ਦੇ ਵੱਲੋਂ ਆਪਣੀ ਬੇਟੀ ਦਾ ਇਲਾਜ ਕਰਵਾਉਣ ਆਏ ਇੱਕ ਪਰਿਵਾਰ ਦੇ ਉੱਤੇ ਆਪਣੇ ਸਾਥੀਆਂ ਸਮੇਤ ਹਮਲਾ ਕਰ ਦਿੱਤਾ ਗਿਆ ਜਾਣਕਾਰੀ ਮੁਤਾਬਕ ਪਿੰਡ ਲੱਧੂ ਵਾਲਾ ਤੋਂ ਹਰਭਜਨ ਸਿੰਘ ਆਪਣੀ ਬੇਟੀ ਦੇ ਇਲਾਜ ਦੇ ਲਈ ਇਸ ਹਸਪਤਾਲ ਦੇ ਵਿੱਚ ਪਹੁੰਚੇ ਹੋਏ ਸਨ ਅਤੇ ਇਸੇ ਦੌਰਾਨ ਜਦ ਉਹਨਾਂ ਦੀ ਬੇਟੀ ਦਾ ਆਪਰੇਟ ਹੋਣ ਲੱਗਾ ਤਾਂ ਸਟਾਫ ਦੇ ਨਾਲ ਉਹਨਾਂ ਦੀ ਕਹਾਣੀ ਸੁਣੀ ਹੋ ਗਈ ਜਿਸ ਤੋਂ ਬਾਅਦ ਮਾਮਲਾ ਮੈਨੇਜਮੈਂਟ ਕੋਲ ਪਹੁੰਚਿਆ ਤੇ ਮੈਨੇਜਮੈਂਟ ਦੇ ਵੱਲੋਂ ਇੱਕ ਲੈਬ ਟੈਕਨੀਸ਼ੀਅਨ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਇਸੇ ਗੱਲ ਤੋਂ ਤੈਸ਼ ਵਿੱਚ ਆਏ ਉਕਤ ਲੈਬ ਟੈਕਨੀਸ਼ੀਅਨ ਦੇ ਵੱਲੋਂ ਆਪਣੇ ਸਾਥੀਆਂ ਨੂੰ ਨਾਲ ਲੈ ਹਸਪਤਾਲ ਦੇ ਵਿੱਚ ਇਲਾਜ ਕਰਵਾ ਰਹੇ ਇਸ ਪਰਿਵਾਰ ਦੇ ਕੁੱਤੇ ਜਾਨਲੇਵਾ ਹਮਲਾ ਕਰ ਦਿੱਤਾ ਗਿਆ ਦੱਸਦੀ ਹੈ ਕਿ ਸਾਮਨੇ ਦੇ ਵਿੱਚ ਦੋ ਤੋਂ ਤਿੰਨ ਲੋਕ ਕਾਇਲ ਹੋਏ ਨੇ ਮੌਕੇ ਤੇ ਪਹੁੰਚੇ ਚਰਲਾਬਾਦ ਸਰਪੰਚ ਦੇ ਪੀਐਸਪੀਾ ਸ਼ਰਮਾ ਦੇ ਵੱਲੋਂ ਕੋਈ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਪੁਲਿਸ ਦਾ ਕਹਿਣਾ ਹੈ ਕਿ ਇਸ ਸਬੰਧ ਦੇ ਵਿੱਚ ਉਹਨਾਂ ਦੇ ਵੱਲੋਂ ਐਫਆਈਆਰ ਲੌਂਚ ਕੀਤੀ ਜਾ ਰਹੀ ਹੈ ਅਤੇ ਕਿਸੇ ਵੀ આરોપી ਨੂੰ ਬਖਸ਼ਿਆ ਨਹੀਂ ਜਾਏਗਾ ਦੱਸਦੀ ਹੈ ਕਿ ਕੁੱਤ ਮਾਮਲੇ ਦੇ ਵਿੱਚ આરોપીਾਂ ਦੇ ਵੱਲੋਂ ਤੇਜ਼ ਤਾਰ ਹਥਿਆਰਾਂ ਦੇ ਨਾਲ ਪਰਿਵਾਰ ਤੇ ਕੀਤੇ ਗਏ ਹਮਲੇ ਦੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ ਜਿਸ ਨੂੰ ਪੁਲਿਸ ਨੇ ਜ਼ਬਤ ਕਰ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਮੈਨਾ ਜੀ ਅੱਜ ਸਵੇਰ ਕਰੋ तकरीबन 10 10:30 ਆਇਆ ਮੇਰੀ ਬੱਚੀ ਦਾ ਆਪਰੇਟ ਸੀ ਮੈਂ ਡਾਕਟਰ ਸਾਹਿਬ ਨਾਲ ਪਹਿਲਾਂ ਅਪਾਇੰਟਮੈਂਟ ਲਈ ਸੀ ਆਪਰੇਟ ਵਾਸਤੇ ਤੇ ਆਪਰੇਟ ਕਰਵਾਉਣ ਆਇਆ ਆਪਰੇਟ ਹੋਣ ਤੋਂ ਬਾਅਦ तकरीबन 7 7:30 ਦੀ ਗੱਲ ਆ ਤੇ ਬੱਚੀ ਦਾ ਦਰਦ ਹੋ ਰਿਹਾ ਸੀ ਮੈਂ ਬੱਚੀ ਨੂੰ ਰੋ ਰਹੀ ਸੀ ਮੈਂ ਬੱਚੀ ਨੂੰ ਚੁੱਪ ਕਰਾ ਰਿਹਾ ਸੀ ਸਾ ਚਾਰ ਕਾਇ ਨੇ 10 12 ਜਣੇ ਮੇਰੇ ਤੇ ਆ ਕੇ ਹਮਲਾ ਕਰਤਾ ਜੀ ਤੇ ਜਿਸ ਵੇਲੇ ਤੋਂ ਉਹਨਾਂ ਕੋਲ ਸੀਸੀਟੀਵੀ ਦੇ ਵਿੱਚ ਦੇਖ ਰਿਹਾ ਜੀ ਉਹਨਾਂ ਕੋਲੇ ਮਾਰੂ ਹਥਿਆਰ ਸੀ ਕਾਪੇ ਵਗੈਰਾ ਹੋਰ ਵੀ ਕਈ ਤਰ੍ਹਾਂ ਦੇ ਹੈਗੇ ਸੀ ਕੋਈ ਜਾਣਦੇ ਨਹੀਂ ਪਛਾਣਦੇ ਨਹੀਂ ਅਸੀਂ ਪਤਾ ਨਹੀਂ ਕਿਉਂ ਕਿ ਸਰੰਚਰਸ ਦੇ ਤਰ੍ਹਾਂ ਤੇ ਨਹੀਂ وجہ ਕੀ ਹੈ ਪਹਿਲਾਂ ਜਿਹੜੀ ਇੱਥੇ ਗੱਲਬਾਤ ਹੋਈ ਸੀ ਦੁਪਹਿਰ ਵੇਲੇ ਉਹ ਕੀ ਗੱਲ ਹੋਈ ਸੀ ਉਹ ਜਸਟ ਇੱਕ ਆਰਗੂ ਹੋਏ ਸਾਡੇ ਵਿੱਚ ਆਪਸ ਵਿੱਚ ਇੰਨੇ ਹੋਏ ਆ ਆਪਰੇਸ਼ਨ ਸੈਕਟਰ ਦੇ ਵਿੱਚ ਜਾਣਾ ਸੀ ਇੱਕ ਮੁੰਡਾ ਮਨਾ ਕਰ ਰਿਹਾ ਸੀ ਮੈਂ ਉਹਨੂੰ ਇਹੀ ਕਿਹਾ ਵੀ ਮੇਰੀ ਯਾਰ ਕੁੜੀਆ ਛੋਟੀ ਆ ਘਬਰਾ ਜੇਗੀ ਮੈਂ ਉਹਨੂੰ ਪ੍ਰੀਪੇਅਰ ਕਰਦਾ ਥੋੜਾ ਜਿਹਾ ਸਮਝਾਦਾ ਵਾਪਸ ਆ ਜਨਾ ਇੱਥੇ ਉਹ ਕਿਸ ਚੀਜ਼ ਦਾ ਉਹਨੂੰ ਗੁੱਸਾ ਕੀਤਾ ਮੈਨੂੰ ਹੀ ਪਤਾ ਜੀ ਮੈਂ ਆ ਕੇ ਥੱਲੇ ਆ ਗਿਆ ਤੇ ਹਸਪੀਟਲ ਨੇ ਉਹਨੂੰ ਮਿਸ ਬਿਹੇਵ ਕਰਕੇ ਮਾਰਾ ਬੋਲਣ ਕਰਕੇ ਅਰੈਸਟਿਕਟ ਕਰਤਾ ਉਸ ਤੋਂ ਜੋ ਪੇਸ਼ੇ ਚਾਕੇ ਕੰਮ ਕਰਕੇ ਜੀ ਕਿੰਨੇ ਲੋਕ ਸੀਗੇ ਇਹ ਤਕਰੀਬਨ 10 12 ਹੈਗੇ ਸੀ ਤੁਸੀਂ ਕਿੰਨਿਆਂ ਨੂੰ ਪਛਾਣਦੇ ਹੋ ਮੈਂ ਤਾਂ ਸਿਰਫ ਅੰਮ੍ਰਿਤਸਰ ਤੋਂ ਅਣੂਣਾਂ ਜੀ ਸਾਰੇ ਮੈਂ ਤਾਂ ਹਸਪੀਟਲ ਦੇ ਵਿੱਚ ਜਿਹੜਾ ਪਹਿਲਾਂ ਇਹਨਾਂ ਨੇ ਅਰੈਸਟਿਕਟ ਕੀਤਾ ਸਿਰਫ ਉਹਨੂੰ ਦੇਖਿਆ ਅੱਜ ਪਛਾਣਦਾ ਜਾਣਦਾ ਮੌਨ ਨੂੰ ਵੀ ਹੈ ਨਹੀਂਗਾ ਜੋ ਕੌਣ ਹੈਗਾ ਤੇ ਕੌਣ ਨਹੀਂ ਜੀ ਕਿੰਨੇ ਕਿੰਨੇ ਸੱਟਾਂ ਲੱਗੀਆਂ ਜੀ ਸੱਤ ਤਰੀਪਰ ਮੇਰੇ ਮम्मी ਦੇ ਇੱਕ ਉਂਗਲ ਫ੍ਰੈਕਚਰ ਹੋਈ ਆਈ ਕੱਟੀ ਗਈ ਹੁੰਦੇ ਟੈਂਕੇ ਲੱਗੇ ਨੇ ਤੇ ਦਪੇਜ ਆ ਜੀ ਮੇਰੇ ਪਿੰਡ ਤੋਂ ਇਹਦੇ ਨਾਨੀ ਦਾ ਆਪਰੇਟ ਹੋਇਆ ਅੱਜ ਤੇ ਇਹ ਸੀ ਇੱਥੇ ਇਹ ਕਹਿੰਦੇ ਵੀ ਉਹਨਾਂ ਨੇ ਜਾਂਦੇ ਵਾਂਦੇ ਤੇ ਵੀ ਹਮਲਾ ਕੀਤਾ ਇਹਦੇ ਸੱਟਾਂ ਵੱਜੀਆਂ ਨੇ ਤੇ ਇੱਕ ਦੋ ਸੱਟਾਂ ਜਿਹੜੇ ਨਾਲ ਸਟਾਫ ਦੇ ਵਿੱਚ ਆਏ ਸਟਾਫ ਮੈਂਬਰਾਂ ਦੇ ਜਾਂ ਮੇਰੇ ਘਰ ਦੀ ਇੱਕ ਦੋ ਸੱਟਾਂ ਆ ਜਾਂਦੀਆਂ ਕੀ ਹੁਣ ਮੰਗ ਕੀ ਕਰਦੇ ਹਾਂ ਮੰਗ ਇਹੀ ਕਰਦਾ ਜੀ ਜੋ ਵੀ ਕਾਨੂੰਨੀ ਕਾਰਵਾਈ ਜੋ ਬੰਦੀ ਆ ਇਹਨਾਂ ਤੇ ਕੀਤੀ ਜਾਵੇ ਵੀ ਇਹ ਜਿਹੜਾ ਗੁੰਡਾ ਅਨਸਰ ਆਇਆ ਘੁਮਦੇ ਕਰਦੇ ਆ ਇਹਨਾਂ ਦੇ ਨੱਖ ਪਾਈ ਹੋਈ ਜੀ ਕੀ ਨਾਂ ਹੈ ਤੁਹਾਡਾ ਮੇਰਾ ਨਾਂ ਹਰਪਜਨ ਸਿੰਘ ਪਿੰਡ ਬੰਦੂ ਵਾਲਾ ਉਤਾਰ ਠੀਕ 7 ਸਾਲ ਹੋਇਆ ਜੀ ਅਜੋ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ ਇਸ ਨੂੰ ਲੈ ਕੇ ਕੀ ਕਹੋਗੇ ਗੁੰਡਾਗਰਦੀ ਤੁਸੀਂ ਵੇਖ ਹੀ ਰਹੇ ਜੀ ਹਾਲਾਤ ਜਿੱਦੇ ਕੁਮਾਰੀ ਕੋਲ ਰਿਮੇਂਸ ਹੋਈ ਸੀ ਡਾਕਟਰ ਸਾਹਿਬਾਂ ਬੈਠ ਕੇ ਗੱਲ ਕਰ ਲੈਂਦੇ ਜੀ ਇਹਨਾਂ ਨੂੰ ਸਾਥ ਲੈ ਕੇ ਉਹ ਤਾਂ ਜੀ ਮੈਂ ਤਾਂ ਰਹਿਰਾ ਸਾਹਿਬ ਦਾ ਪਾੜ ਕਰਤਾ ਪਹਿਲਾਂ ਹਾਂ ਜੀ ਤੇ ਰਹਿਰਾ ਸਾਹਿਬ ਦਾ ਪਾੜ ਕਰਤਾ ਮੈਂ ਜੀ ਮੇਰੇ ਬਰਾਜ ਜਿਹੜੇ ਹਰਪਜਨ ਸਿੰਘ ਆ ਜੀ ਇਹ ਸਾਹਮਣੇ ਬੈਠੇ ਸੀ ਉਹ ਜਿਹੜੇ ਜਿਹੜੇ ਬਾਰ ਗੁੰਡੇ ਆਏ ਨੇ ਉਹਨਾਂ ਨੇ ਆਉਂਦੇ ਰਵਜਨ ਸਿੰਘ ਤੇ ਅਟੈਕ ਕਰਤਾ ਜੀ ਤੇ ਮੈਂ ਰਹਿਣਾ ਸਾਹ ਦੇ ਵਿੱਚੇ ਬੰਦ ਕਰਕੇ ਉੱਠ ਪਿਆ ਜੀ ਉਸ ਤੋਂ ਬਾਅਦ ਮੇਰੇ ਦਿਵਾਲੇ ਹੋ ਗਏ ਨੇ ਜੀ ਉਹਨਾਂ ਨੇ ਮੇਰੇ ਵੀ ਸੱਟਾਂ ਮਾਰੀਆਂ ਨੇ ਜੀ ਬਸ ਆਪਾਂ ਲਈ ਸਰਕਾਰ ਤੋਂ ਚਾਹੁੰਦੇ ਹਾਂ ਵੀ ਜਿਹੜੀ ਗੁੰਡਾਗਰਦੀ ਦਾ ਗੰਦਾ ਨਾਜ ਹੋ ਰਿਹਾ ਇਹਨੂੰ ਬੰਦ ਕੀਤਾ ਜਾਵੇ ਜੀ ਕੀ ਨਾਂਏ ਤੁਹਾਡਾ ਗੁਰਪ੍ਰੀਤ ਸਿੰਘ ਜੀ ਲੱਧੂ ਵਾਲਾ ਉਤਾਰ ਠੀਕ ਅੱਜ ਸਾਡੇ ਮੰਡਲ ਪ੍ਰਧਾਨ ਸਰਦਾਰ ਰਵਜਨ ਸਿੰਘ ਜੀ ਤੇ ਲੱਧੂ ਵਾਲਾ ਉਤਾਰ ਤੋਂ ਜਾਨਲੇਵਾ ਹਮਲਾ ਹੋਇਆ ਹੈ ਜੋਕਿ ਉਹਨਾਂ ਦੀ ਬੇਟੀ ਦਾ ਆਪਰੇਟ ਹੋਇਆ ਸੀ ਔਰ ਉਹਨਾਂ ਦੀ ਬੇਟੀ ਸ਼ਵਾਲਿਕ ਹਸਪੀਟਲ ਮੁਕਸਰ ਔਰ ਜਲਾਲਾਬਾਦ ਦੇ ਵਿੱਚ ਐਡਮਿਟ ਸੀ ਉਹ ਉਹਨਾਂ ਦੇ ਕੋਲ ਸੀਗੇ ਆਪਦੀ ਬੇਟੀ ਦੇ ਔਰ ਬਾਹਰੋਂ ਆ ਕੇ ਗੁੰਡਾ ਅੰਸਰ ਕਰਪਾਨਾ ਗੰਡਾ ਸੇ ਦਸਤੇ ਲੈ ਕੇ ਉਹਨਾਂ ਦੇ ਗੜ ਪਏ ਔਰ ਬੜੀ ਮੁਸ਼ਕਲ ਦੇ ਨਾਲ ਪਰ ਭਜਨ ਸਿੰਘ ਜੀ ਦੀ ਜਿਹੜੀ ਜਾਨ ਬਚਈਏ ਬਹੁਤ ਨਿੰਦਣਯੋਗ ਗੱਲ ਏ ਔਰ ਜੇਕਰ ਕਾਨੂੰਨ ਵਿਵਸਥਾ ਦੀ ਆਪਾਂ ਗੱਲ ਕਰੀਏ ਤੇ ਬੁਰੀ ਤਰ੍ਹਾਂ ਜਿਹੜੀ ਕਾਨੂੰਨ ਵਿਵਸਥਾ ਵਿਗੜ ਚੁੱਕੀ ਏ ਇਹ ਹਾਲਾਤ ਪੰਜਾਬ ਦੇ ਜੰਗਲ ਹਾਲਾਤ ਵੜਦੇ ਜਾ ਰਹੇ ਨੇ ਔਰ ਇਹਨਾਂ ਲੋਕਾਂ ਨੂੰ ਗੁੰਡਰ ਗੁੰਡੇ ਅਰਸਰ ਲੋਕਾਂ ਨੂੰ ਪੁਲਿਸ ਦਾ ਵੀ ਕੋਈ ਡਰ ਨਹੀਂ ਰਹਿ ਗਿਆ ਮੈਂ ਬੇਨਤੀ ਕਰਨਾ ਚਾਹਣਾ ਪ੍ਰਸ਼ਾਸਨ ਨੂੰ ਕਿ ਇਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਸਾਹ ਹੋਇਆ ਅੱਜ ਜੋ ਵਾਕਿਆ ਹੋਇਆ ਇਕ ਜਿਹੇ ਪੇਸ਼ੈਂਟ ਸੀ ਹਰਪਰਨ ਸਿੰਘ ਜੀ ਇਹਨਾਂ ਦੀ ਬੇਟੀ ਸੀ ਜਿਨ੍ਹਾਂ ਦਾ ਆਪਰੇਸ਼ਨ ਸੀ ਅੱਜ ਇਹ ਆਪਰੇਸ਼ਨ ਦੇਟਰਸ ਅਸੀਂ ਲੈ ਕੇ ਜਾ ਰਹੇ ਸੀ ਕੁਝ ਕਾਰਨਾ ਕਰਕੇ ਸਟਾਫ ਨਾਲ ਇਹਨਾਂ ਦੀ ਥੋੜੀ ਬਹਿਸ ਹੋ ਗਈ ਫਿਰ ਜਿਹੜਾ ਸਟਾਫ ਨਾਲ ਬਹਿਸ ਹੋਈ ਸੀ ਉਹ ਸਟਾਫ ਨੂੰ ਮੈਂ ਨਿਲੰਬਿਤ ਕਰਤਾ ਕਿਉਂਕਿ ਉਹ ਥੋੜਾ ਵੈਸ ਕਰ ਰਿਹਾ ਸੀ ਬਿਵੇਵ ਕੀਤਾ ਸੀ ਉਹਨਾਂ ਦੇ ਰਿਲੇਟਿਵ ਨਾਲ ਉਹ ਸ਼ਾਮ ਨੂੰ ਐਸੇ ਗੁੱਸੇ ਚ ਆ ਕੇ ਉਹਨੇ 10-12 ਲੋਕ ਲੈ ਕੇ ਪੇਸ਼ੈਂਟ ਦੇ ਰਿਲੇਟਿਵ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਪੇਸ਼ੈਂਟ ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਥੋੜਾ ਇਕਵਿਪਮੈਂਟ ਪਰਨਦੀ ਕੋਸ਼ਿਸ਼ ਕੀਤੀ ਉਹ ਇਸ ਕੋਈ ਹੋਇਆ ਅਸਟਮਾ ਬਹੁਤ ਦਿੰਦਾ ਕਰਦਾ ਹੈ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਇੰਜਰੀ ਵੀ ਹੋਇਆ ਜੀ ਇਸ ਸੰਬੰਧ ਇੰਜਰਡ ਹੋਏ ਪੇਸ਼ੈਂਟ ਦੇ ਜਿਹੜਾ ਬੱਚਾ ਸੀ ਉਹਦੇ ਪੇਰੈਂਟਸ ਇੰਜਰਡ ਹੋਏ ਦੋਨੋਂ ਇੰਜਰਡ ਹੋਏ ਔਰ ਉਹਨਾਂ ਦੇ ਮਦਰ ਵੀ ਇੰਜਰਡ ਹੋਏ ਕਾਫੀ ਸਟਾਫ ਡਾਕਟਰ ਸਾਹਿਬ ਕੀ ਮੰਗ ਕੀ ਕਰੋਗੇ ਸਿਕਿਉਰਟੀ ਹੋਣੀ ਚਾਹੀਦੀ ਹੈ ਇੱਥੇ ਯਾ ਕਿ ਬਿਲਕੁਲ ਸਰ ਸ਼ਹਿਰ ਵਿੱਚ ਸਿਕਿਉਰਟੀ ਹੋਣੀ ਚਾਹੀਦੀ ਹੈ ਤਾਂ ਕਿ ਇਸ ਤਰ੍ਹਾਂ ਦਾ ਇਨਸੀਡੈਂਟ ਕਦੇ ਕਿਸੇ ਹਸਪੀਟਲ ਜਿਉਂ ਕਿ ਲੋਕ ਜਿਹੜੇ ਆ ਰਹੇ ਨੇ ਕਤਲਵਾਰਾ ਲੈ ਕੇ ਨੰਗੀਆਂ ਮੇਨ ਰੋਡ ਤੋਂ ਉਹਦਾ ਇਹ ਦੇਖਣਾ ਚਾਹੀਦਾ ਬਹੁਤ ਲੋਕ ਤਾਂ ਹੈ ਇਸ ਤਰ੍ਹਾਂ ਦੇ ਹਰ ਠੀਕ ਠੀਕ ਕੀ ਮਸਲਾ ਹੋਇਆ ਜੀ ਸ਼ਿਵਾਲਿਕ ਮੈਡੀ ਸਿਟੀ ਦੇ ਵਿੱਚ ਪਤਾ ਲੱਗਾ ਕਿ ਕੁਝ ਲੋਕ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਆ ਔਰ ਇੱਥੇ ਜਿਹੜਾ ਕਾਪਿਆਂ ਨਾਲ ਹਮਲਾ ਕੀਤਾ ਜਾਂਦਾ ਜੀ ਇੱਥੇ ਇੱਕ ਹਰਪ੍ਰੀਤ ਸਿੰਘ ਨੇ ਆਪਣਾ ਸਹੁਰੇ ਬਲਦਾਰ ਸਿੰਘ ਲੰਧੂ ਵਾਲਾ ਕਾਰ ਤੋਂ ਉਹਨਾਂ ਦੀ ਬੇਟੀ ਇੱਥੇ ਐਡਮਿਟ ਸੀ ਉਹਨਾਂ ਦਾ ਆਪਰੇਟ ਹੋ ਰਹੀ ਸੀ ਇਹ ਬੱਚੀ ਛੋਟੀ ਸੀਗੀ ਉਹਨਾਂ ਨੇ ਆਪਰੇਸ਼ਨ ਥੀਟਰ ਚੋਂ ਜਾਣਾ ਚਾਹੁੰਦੀ ਸੀ ਇੱਥੇ ਜਿਹੜਾ ਸਟਾਫ ਹੈ ਕੋਈ ਮਦਨ ਸਿੰਘ ਉਹ ਉਹਨਾਂ ਨੂੰ ਰੋਕਦਾ ਸੀ ਬੱਚਾ ਛੋਟਾ ਹੋਣ ਕਰਕੇ ਹਰਪ੍ਰੀਤ ਸਿੰਘ ਕਹਿੰਨਗੇ ਇੱਕ ਵਾਰੀ ਵੀ ਚਲੋ ਥੀਏਟਰ ਦੇ ਵਿੱਚੋ ਘਬਰਾਹਟ ਹੋ ਗਈ ਬੱਚੇ ਮੈਂ ਇੱਕ ਵਾਰ ਮਰ ਗਿਆ ਜੀ ਤੇ ਇਸ ਦਾ ਪਿੱਛੇ ਉਹਨਾਂ ਦੀ ਬਹਿਸ ਹੋ ਗਈ ਬਹਿਸ ਦੇ ਵਿੱਚ ਉਹਨਾਂ ਨੇ ਕੰਪਲੀਟ ਕਰ ਦਿੱਤੀ ਤੇ ਉਹਨਾਂ ਨੂੰ ਮਿਰਖਾਟ ਹਸਪੀਟਲ ਤੋਂ ਇਨਵੈਸਟਿਗੇਟ ਕਰਤਾ ਜਿਸ ਕਰਕੇ ਦੁਸਰੇ ਚ ਆ ਗਿਆ ਤੇ ਆਪਣੇ ਬੰਦੇ ਇਕੱਠੇ ਕਰਕੇ ਲਿਆ ਕੇ ਉਹਨਾਂ ਨੇ ਹਰਪ੍ਰੀਤ ਸਿੰਘ ਉਹਨਾਂ ਦੀ ਮਦਰ ਤੇ ਇੱਕ ਨਾਲ ਉਹਨਾਂ ਦੇ ਪਿੰਡ ਦੇ ਸੀਗੇ ਆਪਣਾ ਉਹਨਾਂ ਦਾ ਖੰਮਾ ਕਰਤਾ ਜੀ ਇਹ ਸਰ ਕਿੰਨੇ ਲੋਕ ਸੀਗੇ ਕੋਈ ਸੀਸੀਟੀਵੀ ਜਿਹੜੀ ਸਾਹਮਣੇ ਸੀ ਸੀਸੀਟੀਵੀ ਦੇ ਵਿੱਚ 11 ਨਜ਼ਰ ਆਉਂਦੇ ਨੇ ਸਾਨੂੰ ਉਹ ਮਾਮਲਾ ਜੀ ਇਹਨਾਂ ਦੀ ਬਾਕੀ ਰੈਟੀਫਾਈ ਕਰ ਲੈਨੇ ਸੀ ਤਿੰਨ ਚਾਰ ਬੰਦੇ ਤੇ ਇਹਨਾਂ ਨੂੰ ਰਾਉਂਡ ਅਪ ਕਰਕੇ ਜਲਦੀ ਅਸੀਂ ਇਹਨਾਂ ਨੂੰ ਕਾਰਵਾਈ ਕਰਾਂਗੇ ਹੁਣ ਫੌਰੀ ਤੌਰ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਕਿਉਂਕਿ ਉਹਦੇ ਵਿੱਚ ਨੌਨ ਪਰਸਨ ਤਾਂ ਹੈਗੀ ਹੀ ਐ ਇੱਕ ਹੁਣ ਸਟੇਟਮੈਂਟ ਰਿਕਾਰਡ ਕਰਾਂਗੇ ਫਿਰ ਫੇਅਰ ਲੋਸ ਕਰਾਂਗੇ ਦੈਨ ਆਪਣਾ ਜੋ ਪ੍ਰੋਸੀਜਰ ਹੋਗਾ ਉਹ ਡਾਕੂਮੈਂਟ ਕਰਾਂਗੇ ਸਰ ਲੱਗਦਾ ਨਹੀਂ ਨਿੱਕੀ ਜੀ ਗੱਲ ਦੇ ਉੱਤੇ ਆ ਕੇ ਇਸ ਤਰ੍ਹਾਂ ਦੇ ਨਾਲ ਹਮਲਾ ਕਰ ਦੇਣਾ ਕਿਤੇ ਡਰ ਖਤਮ ਹੋ ਗਿਆ ਲੋਕਾਂ ਦੇ ਵਿੱਚ ਨਹੀਂ ਇਹ ਬਿਹਾਈਂਡ ਦੀ ਬਾਰਸ ਇਹਨੂੰ ਸਮਾਖਾ ਵਿੱਚ ਪਿੱਛੇ ਪਿੱਜਾਂਗੇ ਇਹ ਬੰਦੇ ਸਮਾਜ 'ਚ ਖੁੱਲੇ ਘੁੰਮਣ ਦੇ ਯੋਗ ਨਹੀਂ ਠੀਕ ਸ ਹੈਂਕ ਯੂ